ਜਦੋਂ ਇਹ ਪਾਰਲੀਮੈਂਟ 'ਚ ਬੋਲਦੇ ਸੀ, ਭਗਵੰਤ ਮਾਨ ਤਾਂ ਚੁਟਕਲਾ ਸੁਣਾਉਂਦਾ ਸੀ। ਹਾਲਾਂਕਿ ਪਹਿਲਾਂ ਭਗਵੰਤ ਮਾਨ ਅੱਟੀ ਸਿੱਟੀ ਲਾਉਂਦਾ ਹੁੰਦਾ ਗਾਂਧੀ ਨਾਲ ਵੀ ਆ ਦਿੱਲੀ ਆਏ ਆ ਕੇ ਆਪਣੇ ਮੋਢਿਆਂ ਤੇ ਬਿਠਾਏ ਜਾ ਰਹੇ ਨੇ, ਆਪਾਂ ਨੇ ਨਹੀਂ ਐ ਕਰਨਾ, ਆਪਾਂ ਨੇ ਨਹੀਂ ਐ ਕਰਨਾ। ਜਦ ਗਾਹਾਂ ਤੁਰ ਜਾਂਦਾ ਸੀ, ਇਹ ਹੇਠੋਂ ਪੌੜੀ ਚੱਕ ਲੈਂਦਾ ਸੀ। ਐਂ ਮਰਵਾਇਆ ਇਹਨੇ, ਬਹੁਤ ਸਾਰੇ ਬੰਦੇ ਕਢਵਾਏ ਆ ਸਾਰੇ ਕਾਹੇ ਚੋਂ। ਮਤਲਬ ਜਿਹੜੇ ਸਮਾਜਿਕ ਤੌਰ ਤੇ ਸਰਗਰਮ ਸੀ, ਕੱਲੇ ਕੱਲੇ ਜਦੋਂ ਉਹਨੇ ਛਾਂਟੇ, ਫਿਰ ਉਹ ਇਸ ਗੱਲ ਤੋਂ ਬਾਗੀ ਹੋ ਗਿਆ। ਆਮ ਆਦਮੀ ਪਾਰਟੀ ਨੇ ਉਹਨੂੰ ਸਸਪੈਂਡ ਹੀ ਰੱਖਿਆ ਚਾਰ ਸਾਲ। ਜਿਹੜੀ ਪੰਜਾਬ ਕਾਂਗਰਸ ਦੇ ਵਿੱਚੋਂ ਸ਼ਾਮਲ ਹੋਏ ਨੇ, ਉਹਨਾਂ ਦੇ ਨਾਲ ਗਾਂਧੀ ਦਾ ਕੋਈ ਕਰੂਰਾ ਨਹੀਂ ਮਿਲਦਾ, ਕੋਈ ਮੁੱਦਾ ਨਹੀਂ ਮਿਲਦਾ, ਕੋਈ ਵਿਆਖਿਆ ਨਹੀਂ ਮਿਲਦੀ। ਪੰਜਾਬ ਦੀ ਕਾਂਗਰਸ ਨੇ ਤਾਂ ਪਿੱਠ ਕੀਤਾ ਹੋਇਆ ਹਾਈ ਕਮਾਂਡ ਵੱਲ, ਇਹ ਤਾਂ ਕਹਿੰਦੇ ਅਸੀਂ ਐ ਨਹੀਂ ਐ ਚੱਲਾਂਗੇ।
ਕਈਆਂ ਨੂੰ ਕੁਰਸੀ ਦੀ ਭੁੱਸ ਹੁੰਦੀ ਹੈ ਤੇ ਕਈਆਂ ਨੂੰ ਆਮ ਲੋਕਾਂ ਦੀ ਫਿਕਰ। ਹੁਣ ਚੋਣਾਂ ਨੇ, ਅਦਲਾ ਬਦਲਾ ਹੋ ਰਹੀ ਹੈ, ਕੋਈ ਕਿੱਧਰ ਨੂੰ ਜਾ ਰਿਹਾ, ਕੋਈ ਕਿੱਧਰ ਨੂੰ ਜਾ ਰਿਹਾ। ਅੱਜ ਧਰਮਵੀਰ ਗਾਂਧੀ ਹੋਰੀ ਕਾਂਗਰਸ ਦਾ ਪੱਲਾ ਫੜ ਲੈਂਦੇ ਨੇ, ਕਿਉਂਕਿ ਉਹ ਦੋ ਹਜ਼ਾਰ ਚੌਦਾਂ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਜੁੜੇ, ਐਮਪੀ ਬਣੇ, ਮਹਾਰਾਣੀ ਪ੍ਰਨੀਤ ਕੌਰ ਨੂੰ ਟੱਕਰ ਦਿੱਤੀ ਤਾਂ ਜੇਤੂ ਵੀ ਹੋਏ। ਤਾਂ ਹੁਣ ਅਸੀਂ ਗੱਲਬਾਤ ਕਰਾਂਗੇ, ਉਹ ਥੋੜਾ ਦੂਰ ਵੀ ਹੋ ਗਏ ਸਿਆਸਤ ਤੋਂ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨ ਲੱਗ ਗਏ, ਹੁਣ ਵੀ ਅੱਗੇ ਵੀ ਕਰਨਗੇ ਕਹਿੰਦੇ। ਤਾਂ ਉੱਥੇ ਹੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਆਉਣ ਨਾਲ ਕਾਂਗਰਸ ਦੇ ਵਿੱਚ ਕੀ ਕੁਝ ਫਰਕ ਪੈ ਸਕਦਾ ਹੈ ਤੇ ਕਿਹੜੇ ਮੁੱਦੇ ਚੁੱਕਣਗੇ। ਸਾਡੇ ਨਾਲ ਮਾਲੀ ਸਾਹਿਬ ਨੇ, ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਰ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਸ਼ੁਕਰੀਆ ਜੀ, ਚੜ੍ਹਦੀ ਕਲਾ।
ਸਰ ਕੀ ਕੁਝ ਫਰਕ ਪਏਗਾ ਮਾਲੀ ਸਾਹਿਬ ਦੇ ਆਉਣ ਨਾਲ ਕਾਂਗਰਸ ਦੇ ਵਿੱਚ? ਕਿਉਂਕਿ ਕਾਂਗਰਸ ਨੂੰ ਕਹਿੰਦੇ ਬੜਾ ਆਪਸੀ ਘਸਮਾਨ ਹੀ ਨਹੀਂ ਸਾਂਭਿਆ ਜਾ ਰਿਹਾ, ਇੰਨਾ ਕੁਝ ਪੈਂਦਾ ਰਹਿੰਦਾ, ਤੇ ਹੁਣ ਆਏ ਨੇ ਤੇ ਕੀ ਕੁਝ ਫਰਕ ਪੈ ਸਕਦਾ?
ਧਰਮਵੀਰ ਗਾਂਧੀ ਸਾਹਿਬ
ਜੀ।
ਦੇਖੋ ਜੀ, ਧਰਮਵੀਰ ਗਾਂਧੀ ਇੱਕ ਨਾਮਾਵਰ ਡਾਕਟਰ ਨੇ,
ਹੂੰ
ਕੋਈ ਉਹਨਾਂ ਤੇ ਇਹੋ ਜਿਹਾ ਧੱਬਾ ਨਹੀਂ ਲੱਗਿਆ ਹੋਇਆ, ਜਿੱਥੇ ਕੰਮ ਕੀਤਾ ਉਹਨਾਂ ਨੇ ਵਧੀਆ ਕੰਮ ਕੀਤਾ।
ਬਿਲਕੁਲ।
ਹੁਣ ਵੀ ਹਸਪਤਾਲ ਚਲਾ ਰਹੇ ਨੇ ਜਿਹਦਾ ਚੰਗਾ ਪ੍ਰਭਾਵ ਆ ਲੋਕਾਂ ਤੇ, ਸਸਤੇ ਭਾਅ ਇਲਾਜ ਹੁੰਦਾ।
ਹੂੰ
ਠੀਕ ਆ, ਗਿਣਤੀ ਬਹੁਤ ਲੋਕਾਂ ਦੀ ਹੁੰਦੀ ਆ, ਇਸ ਕਰਕੇ ਐ ਨਹੀਂ ਵੀ ਉਹ ਕਿਸੇ ਹੋਰ ਡਾਕਟਰ ਨਾਲੋਂ ਘੱਟ ਕਮਾਉਂਦੇ ਨੇ, ਪਰ ਉਹਨਾਂ ਦਾ ਆਪਦਾ ਕੰਮ ਚੱਲ ਰਿਹਾ ਸੀ।
ਹੂੰ ਹੂੰ
ਆਮ ਆਦਮੀ ਪਾਰਟੀ ਵੇਲੇ ਜਦੋਂ ਆਏ ਨੇ, ਉਦੋਂ ਆਮ ਆਦਮੀ ਪਾਰਟੀ ਦੀ ਹਵਾ ਮਾਲਵੇ 'ਚ ਬੰਨੀ ਗਈ ਸੀ, ਜਿਹਦੇ ਵਿੱਚ ਚਾਰ ਐਮਪੀ ਸੀ ਜਿਹੜੇ ਜਿੱਤ ਗਏ ਸੀ।
ਹੂੰ ਹੂੰ
ਕਿਉਂਕਿ ਉਦੋਂ ਐਂ ਕਹਿੰਦੇ ਜੇ ਕੇਜਰੀਵਾਲ ਥੋੜਾ ਜਿਹਾ ਜ਼ੋਰ ਹੋਰ ਲਾ ਦਿੰਦਾ, ਕਈ ਬੰਦੇ ਤਾਂ ਨੇੜੇ ਲੱਗੇ ਹੋਏ ਸੀ, ਜਿੱਤ ਜਾਂਦੇ।
ਬਿਲਕੁਲ।
ਉਹਨਾਂ ਨੇ ਅਸਲ ਦੇ ਵਿੱਚ ਅੰਨਾ ਹਜ਼ਾਰੇ ਅੰਦੋਲਨ ਸੀ ਜਿਹੜਾ, ਉਹਦੇ ਨਾਲੋਂ ਜੁੜੇ।
ਹੂੰ
ਉਹਨਾਂ ਨੇ ਮਹਿਸੂਸ ਕੀਤਾ ਵੀ ਬਦਲਾਅ ਦੀ ਹਵਾ ਆ ਰਹੀ ਆ, ਤੇ ਕੇਜਰੀਵਾਲ ਨੇ ਜਿਹੜੀਆਂ ਗੱਲਾਂ ਕੀਤੀਆਂ ਉਹ ਬਾਹਲੇ ਲੋਕਾਂ ਨੂੰ ਭਾਉਂਦੀਆਂ ਸੀ, ਮੈਨੂੰ ਵੀ ਭਾਉਂਦੀਆਂ ਸੀ, ਕਿਉਂਕਿ ਹੋਰ ਪਾਰਟੀ ਤਾਂ ਕੋਈ ਬਦਲਣ ਨੂੰ ਤਿਆਰ ਨਹੀਂ ਸੀ। ਮੈਂ ਸਰਕਾਰੀ ਨੌਕਰੀ 'ਚ ਹੁੰਦੇ ਹੋਏ ਇਹ ਕਹਿਣਾ ਵੀ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਲਈ ਦੋ ਹਥਿਆਰ ਨੇ, ਲੋਕਪਾਲ ਤੇ ਫੰਡਾਂ 'ਚ ਪਾਰਦਰਸ਼ਤਾ। ਫਿਰ ਸਵਰਾਜ ਦੀ ਗੱਲ, ਹੇਠੋਂ ਚੁਣੇ ਜਾਣ ਦੀ ਗੱਲ, ਹਾਈ ਕਮਾਂਡ ਕਲਚਰ ਖਤਮ ਕਰਨ ਦੀ ਗੱਲ, ਬਹੁਤ ਸਾਰੀਆਂ ਗੱਲਾਂ ਸੀ, ਧਰਮ ਨਿਰਪੱਖ ਹੋਣ ਦੀ ਗੱਲ।
ਬਿਲਕੁਲ। ਹੂੰ
ਆਮ ਲੋਕਾਂ ਨੂੰ, ਧੀਆਂ ਪੁੱਤਾਂ ਨੂੰ, ਜਿਹੜੇ ਰਾਜਨੀਤੀ ਚ ਆਉਣਾ ਚਾਹੁੰਦੇ ਨੇ, ਸਮਰੱਥ ਨੇ, ਉਹਨਾਂ ਨੂੰ ਇੱਕ ਸਪੇਸ ਦੇਣ ਦੀ ਗੱਲ। ਉਹ ਜੁੜੇ, ਪਰ ਛੇਤੀ ਉਹ ਮੋਹ ਭੰਗ ਹੋ ਗਿਆ ਉਹਨਾਂ ਦਾ, ਕਿਉਂਕਿ ਜਦੋਂ ਕੇਜਰੀਵਾਲ ਫਿਰ ਆਪਦੇ ਰੰਗ 'ਚ ਆ ਗਿਆ ਨਾ ਪੂਰਾ ਤਾਕਤ ਲੈ ਕੇ, ਫਿਰ ਉਹਨੇ ਪਾਰਟੀ ਦੇ ਮੋਢੀ ਸੀ ਜਿਹੜੇ ਵੱਡੇ ਵੱਡੇ ਬੰਦੇ ਆਏ।
ਹੂੰ ਬਿਲਕੁਲ,
ਇੱਕ ਕੋਈ ਬੀਬੀ ਬਾਹਰੋਂ ਆਈ ਸੀ ਵੱਡੀ ਬੈਂਕਰ, ਨੌਕਰੀ ਛੱਡ ਕੇ, ਤੇ ਐਡਮਰ ਰਾਮਦਾਸ, ਆਨੰਦ, ਸ਼ਾਂਤੀ ਭੂਸ਼ਣ ਤੇ ਉਹਨਾਂ ਦਾ ਬੇਟਾ ਭੂਸ਼ਣ, ਮਤਲਬ ਮੇਧਾ ਪਾਟੇਕਰ, ਮਤਲਬ ਜਿਹੜੇ ਸਮਾਜਿਕ ਤੌਰ ਤੇ ਸਰਗਰਮ ਸੀ, ਕੱਲੇ ਕੱਲੇ ਜਦੋਂ ਉਹਨੇ ਛਾਂਟੇ, ਫਿਰ ਉਹ ਇਸ ਗੱਲ ਤੋਂ ਬਾਗੀ ਹੋ ਗਿਆ। ਆਮ ਆਦਮੀ ਪਾਰਟੀ ਨੇ ਉਹਨੂੰ ਸਸਪੈਂਡ ਹੀ ਰੱਖਿਆ ਚਾਰ ਸਾਲ, ਤੇ ਭਗਵੰਤ ਮਾਨ ਦੇ ਤੁੱਕਾ ਸੂਤ ਆ ਗਿਆ, ਕਿਉਂਕਿ ਉਹ ਲੋਕ ਸਭਾ ਦਲ ਦੇ ਆਗੂ ਸੀ ਧਰਮਵੀਰ, ਉਹ ਲੈ ਗਿਆ ਤੇ ਬਣ ਗਿਆ ਭਗਵੰਤ ਮਾਨ। ਹਾਲਾਂਕਿ ਪਹਿਲਾਂ ਭਗਵੰਤ ਮਾਨ ਅੱਟੀ ਸਿੱਟੀ ਲਾਉਂਦਾ ਹੁੰਦਾ ਗਾਂਧੀ ਨਾਲ ਵੀ ਆ ਦਿੱਲੀ ਆਏ ਆ ਕੇ ਆਪਣੇ ਮੋਢਿਆਂ ਤੇ ਬਿਠਾਏ ਜਾ ਰਹੇ ਨੇ, ਆਪਾਂ ਨੇ ਨਹੀਂ ਐ ਕਰਨਾ, ਆਪਾਂ ਨੇ ਨਹੀਂ ਐ ਕਰਨਾ। ਮਤਲਬ ਜਦੋਂ ਦੂਜਾ ਗਾਹਾਂ ਤੁਰ ਜਾਂਦਾ ਸੀ, ਇਹ ਹੇਠੋਂ ਪੌੜੀ ਚੱਕ ਲੈਂਦਾ ਸੀ। ਐਂ ਮਰਵਾਇਆ ਇਹਨੇ, ਬਹੁਤ ਸਾਰੇ ਬੰਦੇ ਕਢਵਾਏ ਆ ਸਾਰੇ ਕਾਹੇ ਚ। ਫਿਰ ਇਹ ਅਸਲ 'ਚ ਇੱਕ ਹਿਸਾਬ ਨਾਲ ਸਰਗਰਮ ਸਿਆਸਤ ਤੋਂ ਪਰਾਂ ਹੋ ਗਏ।
ਬਿਲਕੁਲ।
ਉਹਦੇ ਕਈ ਫੈਕਟਰ ਨੇ, ਏਜ ਫੈਕਟਰ ਵੀ ਆ, ਇਹਨਾਂ ਦਾ ਆਪਦਾ ਕੰਮ ਵੀ ਆ, ਪਰ ਪਿਛਲੇ ਕਾਫੀ ਸਮੇਂ ਤੋਂ ਇਹਨਾਂ ਦਾ ਕਾਂਗਰਸ ਹਾਈ ਕਮਾਂਡ ਨਾਲ ਚੰਗੇ ਸੰਬੰਧ ਸੀ, ਕਿਉਂਕਿ ਜਦੋਂ ਇਹ ਪਾਰਲੀਮੈਂਟ 'ਚ ਬੋਲਦੇ ਸੀ, ਭਗਵੰਤ ਮਾਨ ਤਾਂ ਚੁਟਕਲਾ ਸੁਣਾਉਂਦਾ ਸੀ, ਇਹ ਲਾ ਤੇ ਬੋਲਦੇ ਸੀ। ਆਨੰਦ ਮੈਰਿਜ ਐਕਟ ਇਹਨਾਂ ਨੇ ਖਰੜਾ ਪੇਸ਼ ਕੀਤਾ, ਲੇਬਰ ਐਕਟ ਬਾਰੇ ਜਦੋਂ ਬੋਲਣਾ ਜਾਂ ਪ੍ਰਾਈਵੇਟ ਨਿੱਜੀਕਰਨ ਹੋ ਰਿਹਾ ਉਹਦੇ ਬਾਰੇ ਬੋਲਣਾ, ਉਦੋਂ ਇਹੀ ਬੋਲਦੇ ਹੁੰਦੇ ਸੀ, ਉਦੋਂ ਭਗਵੰਤ ਮਾਨ ਨਹੀਂ ਬੋਲਦਾ ਹੁੰਦਾ ਸੀ।
ਜੀ ਜੀ
ਉਹ ਫਿਰ ਜਿਹੜਾ ਭਾਰਤ 'ਚ ਨਹਿਰੂ ਦਾ ਵਿਕਾਸ ਮਾਡਲ ਸੀ, ਇਹ ਉਹਨੂੰ ਉਭਾਰਦਾ ਹੁੰਦਾ ਸੀ, ਇਹ ਦੱਸਦਾ ਹੁੰਦਾ ਸੀ ਵੀ ਇਹਨੇ ਭਾਰਤ ਨੂੰ ਕਿਵੇਂ ਅੱਗੇ ਲਿਆ ਤੇ ਭਾਜਪਾ ਨੂੰ ਤਬਾਹ ਕਿਵੇਂ ਕਰ ਰਹੀ ਹੈ। ਇਸ ਕਰਕੇ ਰਾਹੁਲ ਤੇ ਸੋਨੀਆ ਗਾਂਧੀ ਪ੍ਰਭਾਵਿਤ ਸੀ ਉਹ ਤੋਂ, ਉਹਨੂੰ ਉੱਥੇ ਵੀ ਮਿਲਦੇ ਰਹਿੰਦੇ ਸੀ, ਘਰ ਆਉਣ ਦਾ ਵੀ ਸੱਦਾ ਦਿੰਦੇ ਰਹਿੰਦੇ ਸੀ। ਕਿੰਨੀ ਵਾਰ ਗਿਆ ਨਾ ਗਿਆ ਇਹ ਨਹੀਂ ਮੈਂ ਕਹਿ ਸਕਦਾ। ਫਿਰ ਉਹਦਾ ਮਨ ਇਹ ਬਣ ਗਿਆ ਵੀ ਇੰਡੀਆ ਗੱਠਜੋੜ ਆ ਜਿਹੜਾ, ਇਹਦੀ ਲੋੜ ਆ। ਇਦੋਂ ਪਹਿਲਾਂ ਹੀ ਉਹ ਰਾਹੁਲ ਦੇ ਨਾਲ ਤੁਸੀਂ ਦੇਖਿਆ ਯਾਤਰਾ 'ਚ ਸ਼ਾਮਲ ਹੋਇਆ। ਲੱਗਦਾ ਇਹ ਸੀ ਵੀ ਉਹ ਬਾਹਰੋਂ ਰਹਿ ਕੇ ਇਹਦੀ ਮਦਦ ਕਰੂ, ਹੁਣ ਸਰਗਰਮ ਸਿਆਸਤ 'ਚ ਨਹੀਂ ਆਊ, ਜਾਣੀ ਉਹਦੀ ਦਲ ਬਦਲੀ ਦੇ ਘੇਰੇ 'ਚ ਨਹੀਂ ਆਉਂਦੀ ਇਹ ਗੱਲ। ਪਰ ਕਿਉਂਕਿ ਉਹ ਇੱਕ ਸਿਆਸਤਦਾਨ ਬਣ ਗਏ, ਜਦੋਂ ਤੁਸੀਂ ਇੱਕ ਵਾਰ ਸੱਤਾ ਦਾ ਆਨੰਦ ਲੈ ਲਓ ਨਾ ਜੀ, ਉਹ ਉਹ ਛੱਡਣੀ ਕਾਫੀ ਔਖੀ ਹੁੰਦੀ ਆ। ਹੁਣ ਜਿਵੇਂ ਚੋਣਾਂ ਤੋਂ ਪਹਿਲਾਂ ਰਸਮੀ ਤੌਰ ਤੇ ਸ਼ਾਮਲ ਹੋਏ ਨੇ, ਉਹ ਤੋਂ ਸੰਕੇਤ ਇਹ ਮਿਲਦਾ ਵੀ ਪਟਿਆਲੇ ਤੋਂ ਟਿਕਟ ਉਹਨਾਂ ਨੂੰ ਦਿੱਤੀ ਜਾਊਗੀ।
ਇਹ ਤਾਂ ਸਾਫ਼ ਤੌਰ ਤੇ ਸਿੱਧਾ ਹੀ ਤੁਸੀਂ ਸਵੇਰੇ ਹੀ ਪੋਸਟ ਪਾਈ ਸੀਗੀ, ਸਾਫ਼ ਤੌਰ ਤੇ ਕਲੀਅਰ ਹੀ ਹੋ ਗਿਆ ਕਿ ਉਹਨਾਂ ਨੂੰ ਫਿਰ ਟਿਕਟ ਦਿੱਤੀ ਜਾ ਸਕਦੀ ਹੈ, ਕਿਉਂਕਿ ਉਹਨਾਂ ਵਰਗਾ ਫਿਰ ਲੀਡਰ ਰਹਿ ਹੀ ਨਹੀਂ ਜਾਣਾ ਉੱਥੇ ਜੇ ਟੱਕਰ ਦੇਗਾ ਕਿਸੇ ਨੂੰ।
ਨਹੀਂ ਤਾਂ ਜੇ ਉਹ ਇੰਡੀਆ ਗੱਠਜੋੜ ਤੋਂ ਬਾਹਰ ਰਹਿ ਕੇ ਇੰਡੀਆ ਗੱਠਜੋੜ ਦੀ ਹਮਾਇਤ ਕਰਦੇ, ਉਹ ਵੱਧ ਵਧੀਆ ਤਰੀਕੇ ਨਾਲ ਕਰ ਸਕਦੇ ਸੀ, ਬੜੇ ਜ਼ੋਰ ਨਾਲ ਕਰ ਸਕਦੇ ਸੀ, ਹੋਰ ਵੀ ਬਹੁਤ ਲੋਕ ਉਹਨਾਂ ਨਾਲ ਜੁੜ ਸਕਦੇ ਸੀ। ਹੁਣ ਜਦੋਂ ਉਹ ਸ਼ਾਮਲ ਹੋ ਗਏ, ਹੁਣ ਦੇਖੋ ਕਈ ਵਾਰ ਪਾਰਟੀ ਦੇ ਪ੍ਰੋਬਲਮ ਹੁੰਦੀ ਹੈ ਨਾ ਅਗਲੇ ਨੂੰ, ਪਾਰਟੀ ਨਾਲ ਜੁੜਨਾ, ਪਾਰਟੀ ਨਾਲ ਸ਼ਾਮਲ ਹੋਏ ਬੰਦੇ ਨਾਲ ਖੜਨਾ, ਇੰਨੀਆਂ ਦੀਆਂ ਸਮੱਸਿਆਵਾਂ ਆ ਜਾਂਦੀਆਂ ਨੇ।
ਬਿਲਕੁਲ,
ਬਾਕੀ ਇਹਦੇ ਨਫੇ ਨੁਕਸਾਨ ਕੀ ਹੁੰਦੇ ਨੇ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂ।
ਇਹ ਉਹਨਾਂ ਨੂੰ ਵੀ ਫਰਕ ਪੈ ਸਕਦਾ ਗਾਂਧੀ ਸਾਹਿਬ ਨੂੰ ਵੀ, ਕਿਉਂਕਿ ਜਿੰਨਾ ਉਹਨਾਂ ਦਾ ਦਬਦਬਾ ਹੈਗਾ ਪਟਿਆਲੇ ਦੇ ਵਿੱਚ, ਲੋਕ ਵੀ ਉਹਨਾਂ ਨੂੰ ਜਾਣਦੇ ਪਹਿਚਾਣਦੇ ਨੇ, ਲੋਕ ਉਹਨਾਂ ਦੇ ਅਹਿਸਾਨ ਮੰਨਦੇ ਨੇ ਕਿ ਦਵਾਈ ਫ੍ਰੀ ਦਿੰਦੇ ਆ, ਬੜੀਆਂ ਚੀਜ਼ਾਂ ਨੇ, ਲੋਕਾਂ ਦੇ ਮੁੱਦਿਆਂ ਦੀ ਗੱਲ, ਪਾਣੀਆਂ ਦੀ ਗੱਲ, ਹਰ ਇੱਕ ਚੀਜ਼ ਚੁੱਕਦੇ ਆ। ਕੀ ਫਰਕ ਪੈ ਸਕਦਾ ਕਾਂਗਰਸ ਦੇ ਵਿੱਚ ਜਾਣ ਨਾਲ ਕਿ ਨਹੀਂ ਗਾਂਧੀ ਉੱਧਰ ਚਲੇ ਗਿਆ, ਹੁਣ ਇਹ ਤੋਂ ਦੂਰ ਹੋ ਜਾਈਏ?
ਪਹਿਲੀ ਗੱਲ ਤਾਂ ਜਿਹੜੀ ਪੰਜਾਬ ਕਾਂਗਰਸ ਦੇ ਵਿੱਚੋਂ ਸ਼ਾਮਲ ਹੋਏ ਨੇ, ਉਹਨਾਂ ਦੇ ਨਾਲ ਗਾਂਧੀ ਦਾ ਕੋਈ ਕਰੂਰਾ ਨਹੀਂ ਮਿਲਦਾ, ਕੋਈ ਮੁੱਦਾ ਨਹੀਂ ਮਿਲਦਾ, ਕੋਈ ਵਿਆਖਿਆ ਨਹੀਂ ਮਿਲਦੀ, ਫੈਡਰਲਿਜ਼ਮ ਵਾਲੀ ਗੱਲ ਨਹੀਂ ਮਿਲਦੀ, ਧਰਮ ਨਿਰਪੱਖਤਾ ਵਾਲੀ ਗੱਲ ਨਹੀਂ ਉਸ ਰੂਪ 'ਚ ਮਿਲਦੀ। ਉਹਨਾਂ ਦਾ ਕਰੂਰਾ ਰਾਹੁਲ ਗਾਂਧੀ ਦੇ ਏਜੰਡੇ ਨਾਲ ਤਾਂ ਮਿਲਦਾ। ਪੰਜਾਬ ਦੀ ਕਾਂਗਰਸ ਨੇ ਤਾਂ ਪਿੱਠ ਕੀਤਾ ਹੋਇਆ ਹਾਈ ਕਮਾਂਡ ਵੱਲ, ਇਹ ਤਾਂ ਕਹਿੰਦੇ ਅਸੀਂ ਐ ਨਹੀਂ ਐ ਚੱਲਾਂਗੇ। ਸੋ ਇਸ ਕਰਕੇ ਕੋਈ ਕਾਂਗਰਸ ਨੂੰ ਕਿੰਨਾ ਕੁ ਫਾਇਦਾ ਹੋਊ ਜਾਂ ਗਾਂਧੀ ਸਾਹਿਬ ਨੂੰ ਨਫਾ ਨੁਕਸਾਨ ਕੀ ਹੋਊ, ਮੈਨੂੰ ਹਾਲੇ ਮੈਂ ਕਹਿ ਨਹੀਂ ਸਕਦਾ। ਪਰ ਐ ਮੈਨੂੰ ਲੱਗਦਾ ਵੀ ਗਾਂਧੀ ਸਾਹਿਬ ਦੀ ਪਹਿਲਾਂ ਨਾਲੋਂ ਜ਼ਿਆਦਾ ਚੜ੍ਹਾਈ ਨਹੀਂ ਹੋਣੀ ਇਹਦੇ ਨਾਲ, ਉਹਨਾਂ ਨੂੰ ਉਹਨਾਂ ਨੂੰ ਦਿੱਕਤਾਂ ਹੋਣਗੀਆਂ ਕਈ।
ਨਵਜੋਤ ਸਿੰਘ Sidhu ਹੋਰਾਂ ਨਾਲ ਸੋਚ ਮਿਲਦੀ ਹੈ, ਕਿਉਂਕਿ ਉਹ ਵੀ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਨੇ, ਇਹ ਵੀ ਗੱਲ ਕਰਦੇ ਨੇ, ਫਿਰ ਕੀ ਲੱਗਦਾ ਕਿ ਆਪਸੀ ਚੱਲ ਪੈਂਦੇ ਨੇ, ਇਕੱਠੇ ਚੱਲ ਪੈਣ, ਕੀ ਪਤਾ?
ਨਹੀਂ, ਰਹਿਣਗੇ ਤਾਂ ਇਕੱਠੇ ਹੀ। ਨਵਜੋਤ ਸਿੰਘ Sidhu ਨੇ ਵੀ ਕਿੱਧਰ ਜਾਣਾ, ਮੈਂ ਤਾਂ ਨਵਜੋਤ ਸਿੰਘ Sidhu ਦੇ ਏਜੰਡੇ ਨਾਲ ਇਹਦਾ ਕਰੂਰਾ ਮਿਲਦਾ। ਪਰ ਉਹਨੂੰ ਪੰਜਾਬ ਦੀ ਕਾਂਗਰਸ, ਉਹ ਕਹਿੰਦੇ ਹੁੰਦੇ ਆ ਨਾ, ਉਹ ਕਹਿੰਦਾ ਉਹ ਘੱਟ ਨਾ ਤੋਲੀ, ਉਹ ਕਹਿੰਦਾ ਹੱਟੀ ਤੇ ਨਹੀਂ ਚੜ੍ਹਨ ਦੇਣਾ, ਉਹਦਾ ਇਸ ਤਰ੍ਹਾਂ ਦੀ ਬਣਿਆ ਹੋਇਆ ਰੌਲਾ ਰੱਪਾ। ਪਰ ਮੈਨੂੰ ਪ੍ਰਭਾਵ ਇਹ ਸੀ, ਦੇਖੋ ਮੈਂ ਕਦੇ ਨਹੀਂ ਗੱਲ ਕੀਤੀ ਨਵਜੋਤ Sidhu ਨਾਲ ਪਾਰਟੀ ਦੇ ਅੰਦਰ ਕੀ ਹੋ ਰਿਹਾ, ਸੋਨੀਆ ਨਾਲ ਕੀ ਹੋਇਆ, ਪ੍ਰਿਯੰਕਾ ਨਾਲ ਕੀ ਹੋਇਆ, ਸਾਡੀ ਪੰਜਾਬ ਬਾਰੇ ਕੁਝ ਗੱਲਾਂ ਬਾਰੇ ਇਹੀ ਜਿਹੀ ਗੱਲ ਚੱਲਦੀ ਚੱਲਦੀ ਰਹਿੰਦੀ ਆ। ਪਰ ਮੈਨੂੰ ਇਹ ਅੰਦਾਜ਼ਾ ਇਹ ਸੀ ਵੀ ਉਹ ਲਾਲ ਸਿੰਘ ਨੂੰ ਅੱਗੇ ਵਧਾਉਣਾ ਚਾਹੁੰਦਾ ਸੀ ਨਵਜੋਤ ਸਿੰਘ Sidhu. ਮੇਰਾ ਪ੍ਰਭਾਵ ਸੀ, ਹੋ ਸਕਦਾ ਮੈਂ ਗਲਤ ਆ ਜਾਂ ਠੀਕ ਆ, ਇਹ ਤਾਂ ਵੱਧ ਕਾਂਗਰਸ ਵਾਲੀ ਦੱਸ ਸਕਦੇ ਆ, ਤੇ ਦੇਖਦੇ ਹੁਣ ਕੀ ਬਣਦਾ। ਪਰ ਉਹ ਨਵਜੋਤ ਸਿੰਘ Sidhu ਤਾਂ ਤੁਹਾਨੂੰ ਪਤਾ ਇੱਕ ਹਿਸਾਬ ਨਾਲ ਥੋੜਾ ਜਿਹਾ ਬਾਹਰ ਵੀ ਹੋ ਗਏ, ਕਮੈਂਟਰੀ ਤੇ ਜਾ ਰਹੇ, ਆਪਦੇ ਟੈਲੈਂਟ ਵਾਲੇ ਪਾਸੇ ਜਾ ਰਹੇ, ਉੱਥੇ ਵੀ ਉਹਨਾਂ ਦਾ ਕੱਦ ਵਧੂਗਾ, ਘਟਦਾ ਨਹੀਂ। ਪੰਜਾਬ ਦੀ ਸਿਆਸਤ ਚੋਂ ਪਹਿਲਾਂ ਨਾਲੋਂ ਮੈਨੂੰ ਲੱਗਦਾ ਤਕੜਾ ਤੇ ਹੋਰ ਸਰਗਰਮ ਹੋ ਕੇ ਨਿਕਲੂ। ਕੁਛ ਆ ਲੋਕ ਸਭਾ ਦੇ ਨਤੀਜੇ ਸਾਹਮਣੇ ਆ ਜਾਣਗੇ, ਪਤਾ ਲੱਗ ਜੂ ਨਾ ਸਾਰਿਆਂ ਦੇ ਪੱਲੇ ਕਿੰਨੇ ਕਿੰਨੇ ਕੁ ਦਾਣੇ ਨੇ, ਕੀ ਨੇ।
ਕਈ ਤਾਂ ਕਮੈਂਟ ਇਹ ਵੀ ਕਰ ਰਹੇ ਨੇ ਕਿ ਹੁਣ ਉੱਧਰ ਨੂੰ ਚੱਲ ਗਏ, ਫਿਰ ਜਦੋਂ ਲੋੜ ਹੋਈ ਫਿਰ ਇੱਧਰ ਨੂੰ ਆ ਜਾਣਗੇ, ਕਈ ਅਜਿਹੇ ਕਮੈਂਟ ਕਰਦੇ।
ਦੇਖੋ ਪਾਰਟੀ ਨੇ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਲਈ ਹਾਲੇ ਤੱਕ। ਆਪਦੇ ਤੌਰ ਤੇ ਉਹ ਸਰਗਰਮ ਕਰਨ ਲੱਗੇ ਸੀ ਪਾਰਟੀ ਨੂੰ, ਰੈਲੀਆਂ ਕੀਤੀਆਂ ਸੀ, ਉਹ ਤੇ ਰੋਕ ਲੱਗ ਗਈ, ਤੇ ਫਿਰ ਉਹ ਸਰਾਣੇ ਬਾਂਹ ਦੇ ਕੇ ਸੁੱਤਾ ਰਹੇ। ਉਹਦੇ ਕਿਹੜਾ ਕਾਰਖਾਨੇ ਨੇ ਜਾਂ ਉਹਦੀਆਂ ਕਿਹੜੇ ਖੱਡਾਂ ਨੇ, ਬਾਲ ਬੱਚੇ ਉਹਨੇ ਵੀ ਪਾਲਣੇ ਨੇ, ਦੋ ਘਰ ਨੇ, ਪਰਿਵਾਰ ਆ, ਉਹਨਾਂ ਨੂੰ ਸੰਭਾਲਣਾ ਆਮਦਨ ਦੇ। ਉਹ ਤਾਂ ਕਹਿੰਦਾ ਸੀ ਮੈਂ ਪੱਚੀ ਕਰੋੜ ਛੱਡ ਕੇ ਆਇਆ। ਜਦੋਂ ਭਾਜਪਾ ਦਾ ਐਮਪੀ ਸੀ ਉਦੋਂ ਵੀ ਇਹ ਸਾਰਾ ਕੁਝ ਕਰਦਾ ਸੀ ਉਹ, ਜਦੋਂ ਪੰਜਾਬ ਦਾ ਮੰਤਰੀ ਸੀ ਉਦੋਂ ਵੀ ਕਰਦਾ ਸੀ, ਨਾਲ ਸਿਆਸਤ ਵੀ ਕਰਦਾ ਸੀ। ਇਹ ਤਾਂ ਜਿਹਨੇ ਨਗੋਚ ਕੱਢਣੀ ਆ, ਕਿਉਂਕਿ ਕਈਆਂ ਨੂੰ ਤਾਂ ਇਹ ਲੱਗਦਾ ਵੀ ਯਾਰ Sidhu ਦੇ ਏਜੰਡੇ ਦਾ ਭੂਤ ਪਰਾਂ ਹੋਵੇ ਸਾਤੋਂ, ਅਸੀਂ ਮਾੜਾ ਮੋਟਾ ਚੈਨ ਨਾਲ ਸੋਈਏ, ਕਿਉਂਕਿ ਨਾ ਉਹਦੇ ਬਾਰੇ ਬੋਲ ਸਕਦੇ ਨੇ, ਨਾ ਰਿਜੈਕਟ ਕਰ ਸਕਦੇ ਨੇ, ਨਾ ਹੱਕ ਚ ਆ ਸਕਦੇ ਨੇ। ਉਹ ਤਾਂ ਮੈਨੂੰ ਕਹਿੰਦੇ ਰਹੇ ਸੀਨੀਅਰ ਕਾਂਗਰਸੀ ਉਹਨਾਂ ਵੇਲਿਆਂ 'ਚ, ਮਾਲੀ ਸਾਹਿਬ Sidhu ਨੂੰ ਸਮਝਾਓ, ਕਹਿੰਦਾ ਇਹਨਾਂ ਨਾਲ ਤਾਂ ਕਾਂਗਰਸ ਭਵਨ ਨੂੰ ਰੰਗ ਨਹੀਂ ਹੋਇਆ ਕਰਨਾ ਜੇ Sidhu ਵਾਲਾ ਏਜੰਡਾ ਲਾਗੂ ਕਰਤਾ, ਜਿਵੇਂ ਇਹ ਕਹਿੰਦਾ।
ਸੋ ਦੁਕਾਨਦਾਰੀਆਂ ਨੂੰ ਵੱਡਾ ਖਤਰਾ ਉਹਦਾ ਏਜੰਡਾ।
ਸਰ, ਫਰਕ ਪੈ ਜਾਏਗਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰੀਕੇ ਨਾਲ ਇਹ ਚੀਜ਼ ਹੈ ਕਿ ਕਿਤੇ ਜਿਹੜੇ ਉਹਨਾਂ ਦੇ ਵਰਕਰ ਪਹਿਲਾਂ ਨੇ ਕਾਂਗਰਸ ਦੇ, ਭਾਵੇਂ ਪਟਿਆਲਾ ਤੋਂ ਨੇ, ਉਹ ਨੇੜੇ ਤੇੜੇ ਦੇ ਨੇ, ਵੀ ਉਹ ਕਿਤੇ ਕਹਿਣ ਵੀ ਤੁਸੀਂ ਲਿਆ ਕੇ ਇਹਨਾਂ ਨੂੰ ਟਿਕਟ ਦੇ ਦਿੱਤੀ, ਅਸੀਂ ਇੰਨੇ ਟਾਈਮ ਤੋਂ, ਉਹੀ ਗੱਲ ਆ ਜਾਏਗੀ ਅਸੀਂ ਦਰੀਆਂ ਵਿਛਾ ਰਹੇ ਹਾਂ, ਅਸੀਂ ਆਹ ਕਰ ਰਹੇ ਹਾਂ ਤੇ ਅਸੀਂ ਕਿੱਥੇ ਜਾਈਏ ਹੁਣ, ਵੀ ਸਾਨੂੰ ਕਿਉਂ ਨਹੀਂ ਦੇ ਰਹੇ ਟਿਕਟ?
ਨਹੀਂ, ਅਸਲ 'ਚ ਪਾਰਟੀਆਂ ਕੋਲੇ ਸਿਆਸੀ ਲੀਡਰਸ਼ਿਪ ਪੈਦਾ ਹੀ ਨਹੀਂ ਹੋਈ, ਕਿਉਂਕਿ ਸਿਆਸਤ ਬਣਾ ਲਿਆ ਧੰਦਾ, ਧੰਦਾ ਹੋਣ ਕਰਕੇ ਪਰਿਵਾਰ ਦਾ ਕਿੱਤਾ ਬਣ ਗਿਆ, ਇਹ ਚੋਂ ਨਿੱਜੀ ਫਾਇਦਾ ਲੈਣ ਲੱਗ ਗਏ, ਆਪਦੇ ਵਪਾਰ ਚਲਾਉਣ ਲੱਗ ਗਏ। ਇਹ ਇਸ ਕਰਕੇ ਹਰ ਇੱਕ ਦੀ ਆਪਦੀ ਆਪਦਾ ਧੜਾ ਆਪਦਾ ਕਾਂਗਰਸ ਆ, ਜਿੱਧਰੋਂ ਜਾਂਦਾ ਉਹਦਾ ਧੜਾ, ਪਾਰਟੀ ਸਟਰਕਚਰ ਨਹੀਂ ਰਿਹਾ, ਜਰਜਰੇ ਹੋ ਗਏ ਸਾਰੇ ਇਸ ਤਰ੍ਹਾਂ। ਮਤਲਬ ਇਸ ਕਰਕੇ ਸਾਰੀਆਂ ਤੁਸੀਂ ਜੇ ਇਮਾਨਦਾਰੀ ਨਾਲ ਦੇਖੀਏ ਨਾ, ਐਮਐਲਏ ਕਿਹਾ ਜਿਹਾ ਹੋਣਾ ਚਾਹੀਦਾ, ਉਹਦੀ ਸਿਆਸੀ ਸੂਝ ਸਮਰੱਥਾ ਤੇ ਦੁਮਾਲੜਾ ਕਿਰਦਾਰ ਤੇ ਵਿਹਾਰ ਉਹ ਨਹੀਂ ਲੱਭ ਰਹੇ। ਲੋਕ ਸਭਾ ਲਈ ਉਹ ਨਹੀਂ ਲੱਭ ਰਹੇ, ਰਾਜ ਸਭਾ ਲਈ ਨਹੀਂ ਲੱਭ ਰਹੇ, ਹਾਰੇ ਹੋਏ ਜਾ ਰਹੇ ਨੇ, ਜਾਂ ਜਿਹਨੂੰ ਉਮਰ ਭਰ ਦਾ ਫਾਇਦਾ ਦੇਣਾ ਪਾਰਟੀ ਲਈ ਕੰਮ ਕੀਤਾ ਉਹ ਜਾ ਰਹੇ ਨੇ। ਰਾਜਾਂ ਦੀ ਆਵਾਜ਼ ਬੁਲੰਦ ਕਰ ਆ ਸੱਤ ਭੇਜਿਆ ਪੰਜਾਬ ਚੋਂ, ਕੀ ਲੱਲਰ ਲਾਇਆ ਪੰਜਾਬ ਲਈ, ਕੀ ਬੋਲਿਆ ਕੋਈ? ਤੇ ਕੇਜਰੀਵਾਲ ਫੜਿਆ, ਮੈਨੂੰ ਤਾਂ ਕੋਈ ਸੱਤਾ ਤੋਂ ਦਿਸਿਆ ਨਹੀਂ ਉੱਥੇ, ਕਿਉਂਕਿ ਕਾਰੋਬਾਰੀ ਨੇ ਕੋਈ ਕੋਈ ਕਿਸੇ ਦਾ ਆਪਣਾ ਰੀਅਲ ਐਸਟੇਟ ਦਾ ਕਾਰੋਬਾਰ ਆ ਲੁਧਿਆਣੇ ਵਾਲੇ ਦਾ, ਇੱਕ ਹੈਗਾ ਭੂ ਮਾਫੀ ਆਪਣਾ ਐਜੂਕੇਸ਼ਨ ਮਾਫੀ ਵਾਲਾ, ਉਹ ਕ੍ਰਿਕਟ ਵਾਲਾ, ਉਹ ਤਾਂ ਕਿਤੇ ਦਿਖਾਈ ਨਹੀਂ ਦਿੰਦਾ। ਉਹ ਤਾਂ ਮੰਦਰ ਵੇਲੇ ਕਹਿੰਦਾ ਹਮ ਤੋਂ ਮੰਦਰ ਜਾਏਂਗੇ, ਜਿਹਨੇ ਕਰਨਾ ਕੋਈ ਕਰ ਲੋ। ਇਹਦਾ ਮਤਲਬ ਉਹਨਾਂ ਨੇ ਟਿਕਟਾਂ ਖਰੀਦੀਆਂ ਨੇ ਫਿਰ, ਕਿਉਂਕਿ ਪੰਜਾਬ ਲਈ ਤਾਂ ਉਹਨਾਂ ਦੀ ਕੰਟਰੀਬਿਊਸ਼ਨ ਨਹੀਂ। ਬਾਬਾ ਸੀਤੇਵਾਲ ਦੀ ਆਪਾਂ ਇੱਕ ਖੇਤਰ 'ਚ ਕਹਿ ਸਕਦੇ ਹਾਂ, ਵਾਤਾਵਰਨ ਦੇ ਖੇਤਰ 'ਚ ਜਿੰਨੀ ਕੁ ਲਿਮਟ ਸੀ, ਸਿਆਸੀ ਸਮਰੱਥਾ ਉਹਨਾਂ ਦੀ ਵੀ ਬਾਹਲੀ ਨਹੀਂ। ਉਹ ਦੋ ਚਾਰ ਮਸਲੇ ਉਹਨਾਂ ਨੇ ਵੀ ਉਠਾਏ ਨੇ ਵੀ ਮੈਂ ਤਾਂ ਪੰਜਾਬੀ 'ਚ ਬੋਲੂੰ, ਮੈਨੂੰ ਤਾਂ ਪੰਜਾਬੀ 'ਚ ਕਰਕੇ ਦਿਆ ਕਰੋ। ਉਨੀਆਂ ਚੰਗੀਆਂ ਗੱਲਾਂ ਉਹਨਾਂ ਨੇ ਕੀਤੀਆਂ ਨੇ, ਪਰ ਸਿਆਸੀ ਲੜਾਈ ਕਿੱਥੇ ਹੈ ਜੀ? ਹਾਲਤ ਇਹ ਆ ਵੀ ਅਗਲਾ, ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਪਹਿਲਾਂ ਹੁੰਦਾ ਸੀ ਬੰਦੇ ਨੇ ਪਾਰਟੀ ਦੀ ਸੇਵਾ ਕੀ ਕੀਤੀ ਆ, ਪਾਰਟੀ ਦੀ ਸਿਆਸਤ ਨੂੰ ਅੱਗੇ ਵਧਾਉਣ ਲਈ ਕੀ ਕੀਤਾ, ਪਾਰਟੀ ਦਾ ਆਧਾਰ ਕਰਨ ਲਈ ਕੀਤਾ। ਉਹ ਪੁੱਛਦੇ ਤੇਰੇ ਲਈ ਸੇਵਾ ਦਾ ਸਰਮਾਇਆ ਕੀ ਆ, ਹੁਣ ਪੁੱਛਦੇ ਨੇ ਤੇਰੇ ਕੋਲੇ ਮਾਇਆ ਦਾ ਸਰਮਾਇਆ ਕਿੰਨਾ ਕੁ ਚੋਣ ਲੜਨ ਦਾ। ਹੁਣ ਗਿਣਤੀਆਂ ਮਿਣਤੀਆਂ ਹੋ ਗਈਆਂ। ਤੇ ਫਿਰ ਇਹ ਹੁੰਦਾ ਜਦੋਂ ਦੁਕਾਨਦਾਰੀ ਬਣ ਜੇ ਸਿਆਸਤ, ਫਿਰ ਅਗਲਾ ਇਹ ਸੋਚਦਾ ਵੀ ਮੇਰੀ ਦੁਕਾਨ ਹੁਣ ਕਿਹੜੇ ਚੌਂਕ 'ਚ ਖੋਲੀਏ ਚੱਲੂ, ਕਿਹੜੇ ਮਾਲ ਦੇ ਨਾਲ ਜੁੜ ਕੇ ਚੱਲੀਏ ਚੱਲੂ। ਉਹਦੇ ਵਿੱਚੋਂ ਸਾਰੇ ਛੜੱਪੇ ਮਾਰ ਰਹੇ ਨੇ, ਦੇਖ ਲਓ ਤੁਹਾਡੇ ਸਾਹਮਣੇ ਨੇ।
ਸਰ, ਅਖੀਰਲਾ ਸਵਾਲ ਕਰਨਾ ਚਾਹਾਂਗਾ, ਚਰਨਜੀਤ ਸਿੰਘ ਚੰਨੀ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਨੇ, ਜਲੰਧਰ ਤੋਂ ਕੀ ਉਹਨਾਂ ਦੇ ਜੇ ਕਿਆਸ ਰਾਈਆਂ ਹੈਗੀਆਂ ਜੋ ਚੋਣ ਲੜਦੇ ਨੇ, ਕੀ ਲੱਗਦਾ ਕਿ ਕਾਂਗਰਸ ਤੋਂ ਸੁਸ਼ੀਲ ਰਿੰਕੂ ਉੱਥੇ ਆਏ ਨੇ, ਆਮ ਆਦਮੀ ਪਾਰਟੀ ਤੋਂ ਬੀਜੇਪੀ ਚਲੇ ਗਏ ਨੇ, ਕਿ ਉਹ ਜਿੰਨੇ ਵੀ ਉੱਥੇ ਖੜਨਗੇ ਉਹਨਾਂ ਨੂੰ ਟੱਕਰ ਦੇ ਸਕਦੇ ਚੰਨੀ ਸਾਹਿਬ, ਕਿਉਂਕਿ ਉਹ ਏਰੀਆ ਬਹੁਤ ਸੈਂਸਿਟਿਵ ਜਿਹਾ ਹੈਗਾ?
ਨਹੀਂ, ਚੰਨੀ ਦੇਖੋ ਵਧੀਆ ਉਮੀਦਵਾਰ ਆ, ਜੇ ਆਪਾਂ ਉਮੀਦਵਾਰਾਂ ਚੋਂ ਦੇਖਣਾ ਹੋਵੇ।
ਤੇ ਉਸ ਇਲਾਕੇ 'ਚ ਈਵਨ ਪਿਛਲੀ ਚੋਣ ਵੇਲੇ ਵੀ ਉਹ ਉਹਦਾ ਕਾਫੀ ਬੋਲਬਾਲਾ ਰਿਹਾ। ਨੰਬਰ ਇੱਕ ਤੇ ਤਾਂ Sidhu ਦਾ ਹੀ ਰਿਹਾ, ਪਰ ਕਿਉਂਕਿ ਰਿੰਕੂ ਸੀ ਜਿਹੜਾ ਰਾਣੇ ਦਾ ਬੰਦਾ ਸੀ, ਰਾਣਾ ਇੰਚਾਰਜ ਬਣ ਗਿਆ, ਕਿਉਂਕਿ ਰਾਣਾ ਇੱਕ ਵੱਡਾ ਵਪਾਰੀ ਆ, ਉਹ ਕਈ ਆਲਣਿਆਂ ਚ ਅੰਡੇ ਰੱਖਦਾ। ਉਹ ਹੁਣ ਵੀ ਰਾਣੇ ਕਰਕੇ ਉਹ ਭਾਜਪਾ 'ਚ ਗਿਆ, ਕਿਉਂਕਿ ਭਾਜਪਾ ਦੀ ਤਾਂ ਲੋੜ ਪੈਣੀ ਆ ਰਾਣੇ ਨੂੰ। ਆਪ ਦੇ ਵਿੱਚ ਵੀ ਗਿਆ ਸੀ, ਐਲ ਵਨ ਦਾ ਲਾਇਸੈਂਸ ਜਾਂ ਕੋਈ ਲੈ ਗਿਆ ਨਾ ਇੱਕ ਤਾਂ ਭਗਵੰਤ ਮਾਨ ਤੋਂ ਵੀ। ਸੋ ਇਹਨਾਂ ਦੀਆਂ ਗਿਣਤੀਆਂ ਮਿਣਤੀਆਂ ਨੇ ਇਹ ਸਾਰੇ ਕਾਸੇ ਦੇ ਵਿੱਚ, ਤੇ ਉਮੀਦਵਾਰਾਂ ਦੀ ਚੋਣ ਕਿਵੇਂ ਹੁੰਦੀ ਆ। ਪਰ ਮੈਨੂੰ ਇਹ ਲੱਗਦਾ, ਦੇਖ ਲੋਕ ਔਖੇ ਬਹੁਤ ਨੇ, ਰਾਹ ਲੋਕਾਂ ਨੂੰ ਲੱਭ ਨਹੀਂ ਰਿਹਾ ਵੀ ਯਾਰ ਕਿਹੜੇ ਪਾਸੇ ਜਾਈਏ। ਤੇ ਐਤਕੀ ਫਿਰ ਦਲ ਬਦਲੂ ਦੜਕੀ ਲਵਾਉਣਗੇ ਮੈਨੂੰ ਲੱਗਦਾ ਵੀ ਯਾਰ ਕਿਹੜਾ ਕਿਸੇ ਵੀ ਪਾਰਟੀ ਚੋਂ ਆਇਆ, ਕਿਉਂਕਿ ਇਹ ਜਿਹੜਾ ਗੰਦ ਪਾਉਂਦੇ ਨੇ ਆਪਣੀ ਪਾਰਟੀ ਨੂੰ ਸੁਧਾਰਨ ਦੀ ਥਾਂ। ਦਲ ਬਦਲੀਆਂ ਪਹਿਲਾਂ ਵੀ ਹੁੰਦੀਆਂ ਸੀ, ਪਰ ਪਤਾ ਹੁੰਦਾ ਸੀ ਇਹ ਬੰਦੇ ਦਾ ਕਨਾਤਰਾ ਵੱਖਰਾ। ਜਗਮੀਤ ਬਰਾੜ ਕਾਂਗਰਸ ਚ ਰਹਿ ਕੇ ਬੋਲਦਾ ਸੀ, ਉਹ ਅੱਡ ਹੋ ਗਿਆ, ਲੋਕਾਂ ਨੂੰ ਉੱਪਰ ਨਹੀਂ ਲੱਗਿਆ। ਪਾਰਟੀ 'ਚ ਰਹਿੰਦੇ ਹੋਏ ਜਿਹੜਾ ਵੱਖਰੀ ਲਾਈਨ ਲਈ ਸੰਘਰਸ਼ ਕਰਦਾ ਜਾਂ ਅੱਗੇ ਵਧੀਆ ਗੱਲ ਕਰਨ ਲਈ ਸੰਘਰਸ਼ ਕਰਦਾ, ਉਹ ਬਦਲ ਲੈਂਦਾ। ਉਹ ਕਹਿੰਦਾ, ਅਗਲਾ ਕਹਿੰਦਾ ਵੀ ਇਹਦੇ ਵਿਚਾਰ ਬਦਲੇ ਨੇ। ਪਾਰਟੀਆਂ 'ਚ ਸਮਰੱਥਾ ਨਹੀਂ ਰਹੀ ਵੱਖਰੇ ਵਿਚਾਰਾਂ ਨੂੰ ਨਾਲ ਰੱਖਣ ਦੀ, ਤੋਰਨ ਦੀ। ਪਰ ਆਹ ਤਾਂ ਹੁਣ ਕੀ ਆ ਜੀ, ਅੱਜ ਸ਼ਾਮ ਨੂੰ ਹੋਰ ਆ, ਸਵੇਰੇ ਹੋਰ ਆ, ਦੁਪਹਿਰੇ ਹੋਰ ਆ। ਮਤਲਬ ਤੁਸੀਂ ਕਿਸੇ ਤੇ ਭਰੋਸਾ ਨਹੀਂ ਕਰ ਸਕਦੇ। ਤੁਸੀਂ ਅੱਜ ਕਹਿ ਦਿਓ ਮਾਲੀ ਦੀ ਰਾਹੁਲ ਨਾਲ ਗੱਲ ਹੋ ਗਈ, ਸੰਗਰੂਰ ਤੋਂ ਟਿਕਟ ਮਿਲ ਸਕਦੀ ਆ, ਅਲਗੇ ਮਿਲ ਸਕਦੀ ਆ ਵੀ ਹੋ ਗਈ ਹੋ। ਮਤਲਬ ਇਸ ਹੱਦ ਤੱਕ ਬੇਵਿਸ਼ਵਾਸੀ ਹੋ ਗਈ। ਇਹ ਹਾਲ ਹੋ ਗਿਆ ਸਾਡੀ ਸਿਆਸਤ ਦਾ। ਇਹ ਇਹ ਦੂਰ ਹੋਣਾ ਹੈ ਲਾਈਨ ਦੇ ਰਾਹੀਂ। ਜਦੋਂ ਤੱਕ ਮਾਰਗ ਸੇਧ ਨਹੀਂ ਤੁਸੀਂ ਤੈਅ ਕਰਦੇ, ਉਦੋਂ ਤੱਕ ਨਵੀਂ ਲੀਡਰਸ਼ਿਪ ਵੀ ਨਹੀਂ ਉੱਭਰਨੀ। ਇਸੇ ਤਰ੍ਹਾਂ ਦੀਆਂ ਭਟਕਣਾ ਪੈਦਾ ਹੋਣਗੀਆਂ। ਪੰਜਾਬ ਨੂੰ ਬਾਬਾ ਗੁਰੂ ਨਾਨਕ ਦੇ ਫਲਸਫੇ ਅਨੁਸਾਰ ਇੱਕ ਪੰਜਾਬ ਤੇ ਮੁਲਕ ਦੇ ਦੁਨੀਆ ਦੇ ਭਲੇ ਲਈ ਸਰਬੱਤ ਦੇ ਭਲੇ ਵਾਲੀ ਮਾਰਗ ਸੇਧ ਆ ਜਿਹੜੀ, ਉਹ ਚੁਣਨੀ ਪੈਣੀ ਆ, ਉਹ ਮੁੜ ਕੇ ਨਿਤਾਰਨੀ ਪੈਣੀ ਆ। ਅਕਾਲੀਆਂ ਨੇ ਕਹਿ ਤਾਂ ਦਿੱਤਾ ਹੁਣ ਅਸੀਂ ਅਸੂਲ ਪ੍ਰਸਤ ਹੋ ਗਏ ਜੀ। ਹੁਣ ਅਸੂਲ ਪ੍ਰਸਤ ਹੋ ਗਏ, ਅਸੂਲਾਂ ਬਾਰੇ ਬੋਲੂ ਕੌਣ? ਸ਼ਬਦਾਵਲੀ ਉਹ ਹੈ ਨਹੀਂ, ਜਿਨ੍ਹਾਂ ਕੋਲੇ ਮਾੜੀ ਮੋਟੀ ਸੀ ਉਹ ਭੁੱਲ ਗਏ। ਇਕੱਲੇ ਕਾਗਜ਼ਾਂ ਤੇ ਲਿਖਣ ਨਾਲ ਐ ਥੋੜਾ ਹੋ ਜੂ ਵੀ ਪੰਥ ਵਸੇ ਮੈਂ ਉੱਜੜਾ ਮਨ ਚੌਕ ਹਨੇਰਾ। ਸੋ ਇਹ ਸੰਕਟ ਬਹੁਤ ਵੱਡਾ ਮਾਰਗ ਸੇਧ ਦਾ।
ਜੀ, ਬਹੁਤ ਸ਼ੁਕਰੀਆ। ਮਾਲਵਿੰਦਰ ਸਿੰਘ ਮਾਲੀ ਸਰ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ ਜਿਸ ਤਰੀਕੇ ਦੇ ਨਾਲ ਅੱਜ ਗਾਂਧੀ ਸਾਹਿਬ ਹੋਰਾਂ ਦੀ ਕਾਂਗਰਸ ਦੇ ਵਿੱਚ ਸ਼ਮੂਲੀਅਤ ਹੋਈ ਹੈ, ਉਸ ਚੀਜ਼ ਨੂੰ ਲੈ ਕੇ ਗੱਲਬਾਤ ਕੀਤੀ ਹੈ ਤੇ ਇਹਨਾਂ ਦੇ ਵਿਚਾਰ ਸੀਗੇ ਨਵਜੋਤ ਸਿੰਘ Sidhu ਹੋਰਾਂ ਨੂੰ ਲੈ ਕੇ, ਚਰਨਜੀਤ ਸਿੰਘ ਚੰਨੀ ਹੋਰਾਂ ਨੂੰ ਲੈ ਕੇ। ਆਉਣ ਵਾਲੇ ਦਿਨਾਂ ਵਿੱਚ ਸਿਆਸਤ ਕੀ ਕਹਿੰਦੀ ਹੈ, ਹੋਰ ਗੱਲਾਂ ਬਾਤਾਂ ਕਰਾਂਗੇ। ਕੈਮ ਸਹਿਯੋਗ ਦੀ ਜਗਮੀਤ, ਧੰਨਵਾਦ।